ਆਪਰੇਸ਼ਨ ਬਲੈਕ ਥੰਡਰ ਜਿਹੜਾ ਉਹ ਬਰਨਾਲਾ ਦੇ ਦੌਰ ਦੇ ਵਿੱਚ ਹੋਇਆ ਸੀ।
ਠੰਡ ਜੀ, ਬਰਨਾਲਾ ਦੌਰ ਦੇ ਵਿੱਚ ਜੀ।
ਬਰਨਾਲਾ ਦੇ ਦੌਰ ਦੇ ਵਿੱਚ ਹੋਇਆ ਸੀ ਤੇ ਬਲੈਕ ਥੰਡਰ ਦੇ ਦੌਰਾਨ ਹੋਇਆ ਕੀ ਸੀ? ਬਲੈਕ ਥੰਡਰ ਦੇ ਦੌਰਾਨ ਜਿਹੜੇ ਖਾੜਕੂ ਅੰਦਰ ਬੈਠੇ ਸੀ, ਜਦੋਂ ਉਹਨਾਂ ਦਾ ਕਾਫੀਆ ਤੰਗ ਹੋ ਗਿਆ, ਘੇਰਾ ਪੈ ਗਿਆ, ਤਾਂ ਉਸ ਵੇਲੇ ਉਹਨਾਂ ਦੇ ਕੋਲੇ ਕਾਲ ਆਫ ਨੇਚਰ ਵਾਸਤੇ ਕੋਈ ਜਗ੍ਹਾ ਨਹੀਂ ਸੀ।
ਹੂੰ ਹੂੰ ਹੂੰ
ਤਾਂ ਪਰ ਚਾਰੇ ਪਾਸਿਓਂ ਉਹਦੀ ਮਤਲਬ ਘੇਰਾਬੰਦੀ ਹੋਈ ਸੀ, ਤਾਂ ਮਤਲਬ ਉੱਥੇ ਕੁਛ ਮਤਲਬ ਉਹਨਾਂ ਦੀ ਮਜਬੂਰੀ ਵੀ ਸੀ ਤੇ ਮਜਬੂਰੀ ਦੀ ਵਜ੍ਹਾ ਕਾਰਨ ਕੁਛ ਅਜਿਹਾ ਉੱਥੇ ਕੁਛ ਮਲ ਮੂਤਰ ਜਮ੍ਹਾਂ ਹੋ ਗਿਆ, ਜਿਹਦਾ ਨਤੀਜਾ ਇਹ ਹੋਇਆ ਕਿ ਜਦੋਂ ਸਾਰਾ ਕੁਛ ਸਾਹਮਣੇ ਆਇਆ ਤਾਂ ਉਸ ਵੇਲੇ ਫਿਰ ਸਮੁੱਚੀ ਕੌਮ ਤੇ ਸਮੁੱਚੀ ਮਨੁੱਖਤਾ ਦੇ ਸਾਹਮਣੇ ਜਿਹੜੇ ਉਸ ਵੇਲੇ ਦੇ ਖਾੜਕੂ ਲਹਿਰ ਦੇ ਲੀਡਰ ਸੀ, ਉਹਨਾਂ ਨੂੰ ਖਾਮੋਸ਼ੀ ਦਾ ਸਾਹਮਣਾ ਕਰਨਾ ਪਿਆ।
ਘੇਰਾਬੰਦੀ ਹੋ ਗਈ ਸੀ। ਹੂੰ ਹੂੰ ਹੂੰ
ਫਿਰ ਸਿੱਖ ਭਾਈਚਾਰੇ ਦੇ ਵਿੱਚੋਂ ਵੀ ਕਿਸੇ ਹੱਦ ਤੱਕ ਉਹਨਾਂ ਦਾ ਜਿਹੜਾ ਪ੍ਰਭਾਵ ਸੀ ਉਹ ਘਟ ਗਿਆ ਸੀ।
ਜੀ।
ਜਿਹੜੀ ਮਤਲਬ ਖਾੜਕੂ ਲਹਿਰ ਸੀ, ਉਹ ਖਾੜਕੂ ਲਹਿਰ ਕਮਜ਼ੋਰ ਪੈਂਦੀ ਗਈ ਸੀ।
ਹੂੰ
ਜਦੋਂ ਇਹ ਇਨਸੀਡੈਂਟ ਵਾਪਰ ਗਈ, ਕਿਉਂਕਿ ਆਪਰੇਸ਼ਨ ਜਿਹੜਾ ਬਲੈਕ ਥੰਡਰ ਤੋਂ ਬਾਅਦ ਹੀ ਆਉਂਦੇ ਹੈ ਹੜ੍ਹ ਆਉਂਦੇ ਅਠਾਸੀ ਵਾਲੇ, ਇਹ ਇਨਸੀਡੈਂਟ ਵਾਪਰ ਗਈ ਤਾਂ ਫਿਰ ਜਿਹੜੇ ਖਾੜਕੂ ਲਹਿਰ ਦੇ ਉਸ ਵੇਲੇ ਦੇ ਕੁਝ ਲੀਡਰ ਸੀ ਜਿਹੜੇ ਬੜੇ ਸੰਜੀਦਾ ਸੀ, ਜਿਨ੍ਹਾਂ ਨੂੰ ਇਹ ਸੀ ਕਿ ਦੁਬਾਰਾ ਸਿੱਖ ਭਾਈਚਾਰੇ ਦੇ ਵਿੱਚ ਆਪਣੀ ਜਿਹੜੀ ਹੈਗੀ ਹੈ ਦਬਦਬਾ ਨਹੀਂ, ਆਪਣੇ ਮਤਲਬ ਪ੍ਰਭਾਵ ਪ੍ਰਭਾਵ ਆਪਣਾ ਕਾਇਮ ਰੱਖਣ ਵਾਸਤੇ ਜ਼ਰੂਰੀ ਹੈ ਕਿ ਹੁਣ ਕੁਝ ਕੀਤਾ ਜਾਵੇ।
ਹੂੰ ਬਲੈਕ ਥੰਡਰ ਜੀ ਜੀ। ਹੂੰ ਦਬਦਬਾ ਬਣਾਇਆ ਜਾਵੇ, ਪ੍ਰਭਾਵ ਹੂੰ
ਫਿਰ ਉਹ ਜਿਹੜਾ ਸੀ ਆਪਰੇਸ਼ਨ ਜਿਹੜਾ ਸੀ ਆਪਣਾ ਤੁਹਾਡਾ ਉੱਨੀ ਸੌ ਅਠਾਸੀ ਦਾ ਹੜ੍ਹ, ਉਸ ਅਠਾਸੀ ਦੇ ਹੜ੍ਹ ਨੂੰ ਫਿਰ ਇਹ ਇਸਤੇਮਾਲ ਕੀਤਾ ਗਿਆ ਕਿ ਇਹਦਾ ਹੁਣ ਬਦਲਾ ਲਿਆ ਜਾਵੇ, ਕਿਉਂਕਿ ਵੇਲੇ ਦਾ ਜਿਹੜਾ ਉਸ ਵੇਲੇ ਦਾ ਚੀਫ ਇੰਜੀਨੀਅਰ ਸੀ ਜਾਂ ਸੌਰੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਚੇਅਰਮੈਨ ਸੀ, ਉਹਦਾ ਨਾਂ ਸੀ ਮੇਜਰ ਜਨਰਲ ਬੀ ਐਨ ਕੁਮਾਰ।
ਫਲੱਡ ਹੜ੍ਹ, ਹੂੰ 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 ਬੀ ਐਮ ਜੀ।
ਇੱਕ ਉਹ ਆਰਮੀ ਅਫੀਸਰ ਸੀ। ਆਰਮੀ ਅਫੀਸਰ ਨੂੰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਚੇਅਰਮੈਨ ਲਾਇਆ ਗਿਆ ਸੀ।
ਹੂੰ ਹੂੰ
ਉਹਨੇ ਜ਼ਿੰਮੇਵਾਰੀ ਆਪਣੇ ਸਿਰ ਲੈ ਲਈ ਸੀ।
ਜੀ ਵੀ ਸਾਰੇ।
ਉਹਨੇ ਕਿਹਾ ਸੀਗਾ ਵੀ ਕਿਉਂਕਿ ਮੈਂ ਜ਼ਿੰਮੇ ਮੈਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਚੇਅਰਮੈਨ ਹਾਂ, ਨੈਤਿਕ ਤੌਰ ਤੇ ਮੈਂ ਇਹਦੀ ਜ਼ਿੰਮੇਵਾਰੀ ਲੈਣਾ ਕਿ ਜੋ ਕੁਛ ਹੋਇਆ, ਜਿਹੜਾ ਮਨੁੱਖਤਾ ਦਾ ਨੁਕਸਾਨ ਹੋਇਆ, ਜਿਹੜਾ ਲੋਕਾਂ ਦਾ ਆਰਥਿਕ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਉਹਦਾ ਜ਼ਿੰਮੇਵਾਰ ਕੋਈ ਹੋਰ ਨਹੀਂ, ਮੈਂ ਹਾਂ।
ਹੂੰ ਮੇਰੇ ਕੋਲ। ਹੂੰ ਮੈਂ ਜੀ।
ਤਾਂ ਫਿਰ ਖਾੜਕੂ ਜਿਹੜੇ ਆਗੂ ਸੀ ਉਸ ਵੇਲੇ ਦੇ, ਉਹਨਾਂ ਨੇ ਇੱਕ ਮੀਟਿੰਗ ਕੀਤੀ।
ਹੂੰ
ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੇ ਹੁਣ ਸਿੱਖ ਭਾਈਚਾਰੇ ਦੇ ਵਿੱਚ ਜਾਂ ਪੰਜਾਬੀਆਂ ਦੇ ਵਿੱਚ ਦੁਬਾਰਾ ਪੈਰ ਲਾਉਣੇ ਹੈ ਤਾਂ ਸਾਨੂੰ ਚਾਹੀਦਾ ਕਿ ਅਸੀਂ ਇਹ ਕਹੀਏ ਕਿ ਅਸੀਂ ਉਹਦਾ ਬਦਲਾ ਲੈ ਲਿਆ।
ਹੂੰ
ਮੇਜਰ ਜਨਰਲ ਬੀ ਐਨ ਕੁਮਾਰ ਦਾ ਕਤਲ ਫਿਰ ਇੱਕ ਮੀਟਿੰਗ ਦੇ ਵਿੱਚ ਫੈਸਲਾ ਲੈਣ ਤੋਂ ਬਾਅਦ ਕੀਤਾ ਗਿਆ ਸੀ।
ਹੂੰ
ਜਦੋਂ ਉਹਦਾ ਕਤਲ ਕੀਤਾ ਗਿਆ, ਉਸ ਕਤਲ ਤੋਂ ਬਾਅਦ ਫਿਰ ਉਹਦੀ ਬਕਾਇਦਾ ਜ਼ਿੰਮੇਵਾਰੀ ਲਈ ਗਈ ਵੀ ਕਿਉਂਕਿ ਇਹਨਾਂ ਨੇ ਪਾਣੀ ਛੱਡਿਆ ਸੀ ਔਰ ਉਹਦੇ ਨਾਲ ਹੜ੍ਹ ਆਇਆ, ਸਾਡਾ ਨੁਕਸਾਨ ਹੋਇਆ, ਅਸੀਂ ਬਦਲਾ ਲੈ ਲਿਆ।
ਹੂੰ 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 ਹੂੰ
ਫਿਰ ਥੋੜ੍ਹਾ ਜਿਹਾ ਖਾੜਕੂ ਲਹਿਰ ਦੇ ਪੈਰ ਜਿਹੜੇ ਆ ਦੁਬਾਰਾ ਲੱਗੇ ਸੀ ਔਰ ਉਹ ਫਿਰ ਉਹ ਫਿਰ ਤੁਹਾਨੂੰ ਪਤਾ ਵੀ ਉਹਦਾ ਅੰਤ ਕਿੱਥੇ ਹੁੰਦਾ ਜਾ ਕੇ, ਉਹ ਬੇਅੰਤ ਸਿੰਘ ਦੇ ਦੌਰ ਦੇ ਵਿੱਚ ਬੇਅੰਤ ਸਿੰਘ ਦੇ ਕਤਲ ਦੇ ਨਾਲ ਫਿਰ ਉਹਦਾ ਅੰਤ ਹੁੰਦਾ ਹੈ।
ਦੁਬਾਰਾ ਲੱਗੇ ਜੀ। ਉਹ ਕਿੱਥੇ ਕਿੱਥੇ ਦਾ ਇੰਤਜ਼ਾਮ ਅੰਤ ਹੁੰਦਾ ਜੀ।